ਸਤਿ ਸ਼੍ਰੀ ਅਕਾਲ ਜੀ। ਰਾਤ ਦੇ 8 ਵੱਜ ਗਏ ਸੀ। ਸਾਰੇ ਮਹਿਮਾਨ ਘਰ ਆਉਣ ਵਾਲੇ ਸੀ। ਹਰਲੀਨ ਰਸੋਈ 'ਚ ਹਲਫੀ ਪਈ ਸੀ। 10 ਜਾਣਿਆਂ ਦਾ ਚਾਹ ਪਾਣੀ, ਖਾਣਾ ਨਾਸ਼ਤਾ, ਸਾਰੀ ਜ਼ਿੰਮੇਵਾਰੀ ਉਹਦੇ ਉੱਤੇ ਹੀ ਸੀ। ਕੋਈ ਵੀ ਉਹਦੀ ਮਦਦ ਕਰਨ ਵਾਲਾ ਨਹੀਂ ਸੀ। ਉਧਰ ਹਾਲ 'ਚ ਬੈਠੀ ਹਰਲੀਨ ਦੀ ਸੱਸ ਤੇ ਉਹਦੀ ਕੁੜੀ ਨੇਹਾ, ਜਿਹੜੀ ਪੇਕੇ ਆਈ ਸੀ ਗਰਮੀ ਦੀਆਂ ਛੁੱਟੀਆਂ 'ਚ, ਉਹ ਆਪਣੀ ਮਾਂ ਨੂੰ ਕਹਿਣ ਲੱਗੀ, ਮਾਂ, ਤੇਰੀ ਅਲਮਾਰੀ 'ਚ ਜਿਹੜੇ ਸੂਟ ਰੱਖੇ ਆ ਨਾ, ਉਹ ਸਾਰੇ ਮੈਨੂੰ ਦੇ ਦਿਓ। ਮੇਰੀ ਸੱਸ ਤਾਂ ਮੈਨੂੰ ਕੁਝ ਨਹੀਂ ਦਿੰਦੀ, ਘੱਟੋ ਘੱਟ ਤੁਹਾਡੇ ਕੋਲੋਂ ਤਾਂ ਉਮੀਦ ਕਰ ਹੀ ਸਕਦੀ ਆ ਨਾ। ਇਹ ਤਾਂ ਨਹੀਂ ਕਿ ਤੁਸੀਂ ਆਪਣਾ ਸਾਰਾ ਸਮਾਨ ਚੁੱਕ ਕੇ ਆਪਣੀ ਬਹੂ ਨੂੰ ਦੇ ਦਿੱਤਾ ਆ। ਕੁੜੀ ਦੀ ਗੱਲ ਸੁਣ ਕੇ ਮਾਂ ਮੁਸਕਰਾਉਂਦੇ ਹੋਏ ਬੋਲੀ, ਨਹੀਂ, ਇਹ ਗੱਲ ਨਹੀਂ ਆ ਪੁੱਤ, ਹੁਣ ਮੇਰਾ ਜੋ ਕੁਝ ਵੀ ਆ ਉਹ ਸਭ ਕੁਝ ਤੇਰਾ ਹੀ ਤਾਂ ਹੈ। ਹੁਣ ਬਹੂ ਨੂੰ ਤਾਂ ਮੈਂ ਕੁਝ ਦੇਣਾ ਨਹੀਂ, ਜੋ ਦੇਣਾ ਸੀ ਦੇ ਦਿੱਤਾ ਵਿਆਹ ਤੇ। ਹੁਣ ਮੇਰੇ ਕੋਲ ਜੋ ਵੀ ਆ ਉਹ ਬਸ ਤੇਰਾ ਹੀ ਆ। ਮੈਂ ਜੋ ਵੀ ਕਰੂੰਗੀ ਤੇਰੇ ਲਈ ਹੀ ਤਾਂ ਕਰੂੰਗੀ ਨਾ। ਬਹੂ ਕਿਹੜਾ ਮੇਰੇ ਬਾਰੇ ਸੋਚਦੀ ਆ ਜਿਹੜਾ ਮੈਂ ਉਹਦੇ ਬਾਰੇ ਇੰਨਾ ਸੋਚਾਂ। ਮਾਂ ਧੀ ਦੀਆਂ ਗੱਲਾਂ ਹਰਲੀਨ ਨੇ ਰਸੋਈ 'ਚ ਖੜੀ ਖੜੀ ਨੇ ਸੁਣ ਲਈਆਂ। ਸੱਸ ਦੀਆਂ ਗੱਲਾਂ ਸੁਣ ਕੇ ਉਹਨੂੰ ਬੜਾ ਅਜੀਬ ਜਿਹਾ ਲੱਗਾ, ਪਰ ਉਹ ਕੁਝ ਨਾ ਬੋਲੀ, ਆਪਣੇ ਕੰਮ 'ਚ ਹੀ ਲੱਗੀ ਰਹੀ। ਖੈਰ, ਸਾਰੇ ਮਹਿਮਾਨ ਆ ਗਏ ਸੀ। ਅਸਲ ਵਿੱਚ ਉਹ ਮਹਿਮਾਨ ਹਰਲੀਨ ਦੀ ਸੱਸ ਦੇ ਪੇਕਿਆਂ ਤੋਂ ਆਏ ਸੀ। ਉਹਦਾ ਭਰਾ, ਭਾਬੀ ਤੇ ਨੂੰਹ ਪੁੱਤ ਤੇ ਉਹਨਾਂ ਦੇ ਬੱਚੇ, ਸਾਰਿਆਂ ਨੇ ਹਰਲੀਨ ਦੇ ਖਾਣੇ ਦੀ ਬਹੁਤ ਤਾਰੀਫ ਕੀਤੀ। ਤਾਰੀਫ ਸੁਣ ਕੇ ਮਾਂ ਧੀ ਦਾ ਮੂੰਹ ਬਣ ਗਿਆ ਤਾਂ ਸੱਸ ਨੇ ਕਿਹਾ ਕਿ ਭਰਾ ਜੀ, ਭਾਬੀ, ਇਹ ਖਾਣਾ ਤਾਂ ਕੁਝ ਵੀ ਨਹੀਂ ਆ। ਕਦੀ ਨੇਹਾ ਦੇ ਹੱਥ ਦਾ ਖਾਣਾ ਖਾ ਕੇ ਵੇਖਿਓ, ਭੁੱਲ ਜਾਓਗੇ ਤੁਸੀਂ ਇਸ ਖਾਣੇ ਨੂੰ। ਅੱਛਾ, ਉਹ ਤਾਂ ਠੀਕ ਆ ਭੈਣੇ, ਪਰ ਤੇਰੀ ਬਹੂ ਸੱਚਮੁੱਚ ਬਹੁਤ ਵਧੀਆ ਖਾਣਾ ਬਣਾਉਂਦੀ ਆ। ਮੰਨਣਾ ਪਊਗਾ ਭਾਈ ਤੈਨੂੰ, ਲੱਖਾਂ ਚੋਂ ਇੱਕ ਬਹੂ ਚੁਣ ਕੇ ਲੈ ਕੇ ਆਈ ਆ ਤੂੰ। ਭਰਾ ਦੀ ਗੱਲ ਸੁਣ ਕੇ ਤੇ ਖੁਦ ਦੀ ਤਾਰੀਫ ਤੇ ਉਹ ਮੁਸਕਰਾ ਪਈ।
ਫਿਲਹਾਲ ਤਾਂ ਸਾਰੇ ਹਰਲੀਨ ਦੇ ਖਾਣੇ ਦੀ ਤਾਰੀਫ ਹੀ ਕਰ ਰਹੇ ਸੀ ਤੇ 2 ਘੰਟਿਆਂ ਬਾਅਦ ਹੀ ਸਾਰੇ ਮਹਿਮਾਨ ਚਲੇ ਵੀ ਗਏ। ਸਾਰਿਆਂ ਦੇ ਜਾਣ ਤੋਂ ਬਾਅਦ ਹਰਲੀਨ ਦਾ ਕੰਮ ਹੋਰ ਵੀ ਵੱਧ ਗਿਆ। ਸਾਰੇ ਘਰ 'ਚ ਖਲਾਰਾ ਪੈ ਗਿਆ ਸੀ। ਢੇਰ ਸਾਰੇ ਭਾਂਡੇ ਧੋਣ ਵਾਲੇ ਹੋ ਗਏ ਸੀ। ਰਸੋਈ ਵੀ ਗੰਦੀ ਹੋ ਗਈ ਸੀ। ਸਾਰਾ ਕੁਝ ਹਰਲੀਨ ਇਕੱਲੀ ਰਾਤ ਦੇ 12 ਵਜੇ ਤੱਕ ਕਰਦੀ ਰਹੀ, ਪਰ ਮਜਾਲ ਆ ਕਿ ਨੇਹਾ ਜਾਂ ਉਹਦੀ ਸੱਸ ਨੇ ਉਹਦਾ ਥੋੜ੍ਹਾ ਜਿਹਾ ਵੀ ਹੱਥ ਵਟਾਇਆ ਹੋਵੇ। ਫਿਰ ਵੀ ਹਰਲੀਨ ਨੇ ਕੁਝ ਨਾ ਕਿਹਾ। ਉਹਨੂੰ ਇਹ ਸੀ ਕਿ ਮੈਂ ਇਸ ਘਰ ਦੀ ਬਹੂ ਆ, ਤਾਂ ਇਹ ਮੇਰਾ ਹੀ ਫਰਜ਼ ਆ, ਮੇਰੀ ਹੀ ਜ਼ਿੰਮੇਵਾਰੀ ਆ। ਅਗਲੇ ਦਿਨ ਨੇਹਾ ਨੇ ਫਿਰ ਆਪਣੀ ਮਾਂ ਨੂੰ ਕਿਹਾ, ਮਾਂ, ਪਿਛਲੀ ਵਾਰ ਤੁਸੀਂ 2 ਸੋਨੇ ਦੀਆਂ ਚੂੜੀਆਂ ਬਣਵਾਈਆਂ ਸੀ ਨਾ, ਤੇ ਤੁਸੀਂ ਉਹ ਚੂੜੀਆਂ ਪਾਉਂਦੇ ਵੀ ਨਹੀਂ ਹੋ, ਤਾਂ ਉਹ ਤੁਸੀਂ ਮੈਨੂੰ ਦੇ ਦਿਓ, ਮੈਂ ਘਰ ਪਾ ਲਿਆ ਕਰੂੰਗੀ। ਤੇ ਹਾਂ, ਤੁਹਾਡੀ ਉਹ ਜਿਹੜੀ ਅੰਗੂਠੀ ਆ, ਉਹ ਵੀ ਮੈਨੂੰ ਬਹੁਤ ਵਧੀਆ ਲੱਗਦੀ ਆ। ਨੇਹਾ ਦੀ ਨਜ਼ਰ ਆਪਣੀ ਮਾਂ ਦੀ ਇੱਕ ਇੱਕ ਚੀਜ਼ ਤੇ ਸੀ। ਉਹਦੀ ਨਜ਼ਰ ਮਾਂ ਦੇ ਗਹਿਣਿਆਂ, ਸੂਟਾਂ, ਪੈਸਿਆਂ ਤੇ ਹੀ ਰਹਿੰਦੀ ਸੀ। ਸਹੁਰੇ ਰਹਿ ਕੇ ਵੀ ਮਾਂ ਦੇ ਇੱਕ ਇੱਕ ਰੁਪਈਏ ਦਾ ਹਿਸਾਬ ਰੱਖਦੀ ਸੀ। ਕੁੜੀ ਦੀ ਗੱਲ ਸੁਣ ਕੇ ਮਾਂ ਨੇ ਕਿਹਾ, ਲੈ ਲਈਂ ਪੁੱਤ, ਤੂੰ ਮੇਰੀ ਧੀ ਆ, ਤੇਰੇ ਕੋਲੋਂ ਕੀ ਲੁਕਾਉਣਾ? ਕਹਿ ਤਾਂ ਦਿੱਤਾ ਆ ਕਿ ਮੇਰੇ ਕੋਲ ਜੋ ਕੁਝ ਵੀ ਆ ਸਾਰਾ ਤੇਰਾ ਹੀ ਆ, ਤੂੰ ਚਿੰਤਾ ਨਾ ਕਰ, ਮੈਂ ਤੇਰੀ ਭਾਬੀ ਨੂੰ ਕੁਝ ਨਹੀਂ ਦੇਣਾ। ਤੇ ਵੈਸੇ ਵੀ ਬਹੂ ਦਾ ਕੀ ਆ, ਅੱਜ ਹੈ ਕੱਲ੍ਹ ਨਹੀਂ, ਆਪਣੇ ਪਤੀ ਦੇ ਨਾਲ ਕਿਤੇ ਚਲੀ ਗਈ ਤਾਂ। ਇੰਨੇ ਨੂੰ ਹਰਲੀਨ ਦੋਵਾਂ ਮਾਂ ਧੀ ਲਈ ਟਰੇ ਵਿੱਚ ਚਾਹ ਲੈ ਕੇ ਆ ਜਾਂਦੀ ਆ ਤੇ ਬੜੀ ਹੀ ਸ਼ਾਂਤ ਆਵਾਜ਼ ਵਿੱਚ ਬੋਲੀ, ਮੰਮੀ ਜੀ, ਤੁਸੀਂ ਇੱਕ ਗੱਲ ਬਿਲਕੁਲ ਸਹੀ ਕਹੀ ਆ ਕਿ ਬਹੂ ਅੱਜ ਹੈ ਕੱਲ੍ਹ ਨਹੀਂ, ਪਰ ਯਾਦ ਰੱਖਿਓ ਘਰ ਦੀ ਇੱਜ਼ਤ ਬਹੂ ਨਾਲ ਹੀ ਹੁੰਦੀ ਆ, ਧੀ ਨਾਲ ਨਹੀਂ। ਤੁਹਾਡੇ ਲਈ ਤਾਂ ਧੀ ਹੀ ਸਭ ਕੁਝ ਆ, ਪਰ ਅੱਜ ਮਹਿਮਾਨ ਜਿਹੜੀ ਖਾਣੇ ਦੀ ਤਾਰੀਫ ਕਰਕੇ ਗਏ ਆ ਨਾ, ਉਹ ਤੁਹਾਡੀ ਧੀ ਦੀ ਨਹੀਂ, ਤੁਹਾਡੀ ਬਹੂ ਦੀ ਹੀ ਮਿਹਨਤ ਸੀ। ਤੇ ਜਦੋਂ ਤੁਹਾਡਾ ਬੀਪੀ ਵੱਧ ਜਾਂਦਾ ਆ, ਤੁਹਾਡੀ ਸਿਹਤ ਖਰਾਬ ਹੋ ਜਾਂਦੀ ਆ, ਤਾਂ ਉਦੋਂ ਤੁਹਾਨੂੰ ਹਸਪਤਾਲ ਲੈ ਕੇ ਜਾਣ ਵਾਲਾ ਕੋਈ ਨਹੀਂ ਹੁੰਦਾ।
ਉਦੋਂ ਤੁਸੀਂ ਧੀ ਨੂੰ ਨਹੀਂ, ਬਹੂ ਨੂੰ ਹੀ ਆਵਾਜ਼ ਦਿੰਦੇ ਹੋ। ਘਰ ਕੁਝ ਵੀ ਟੁੱਟ ਜਾਵੇ, ਤੁਹਾਡਾ ਕੋਈ ਵੀ ਕੱਪੜਾ ਫਟਿਆ ਹੋਵੇ, ਸਿਲਾਈ ਕਰਨਾ ਹੋਵੇ ਜਾਂ ਤੁਹਾਡਾ ਕੁਝ ਵਧੀਆ ਜਿਹਾ ਸਵਾਦ ਜਿਹਾ ਖਾਣ ਨੂੰ ਦਿਲ ਕਰੇ, ਤਾਂ ਉਦੋਂ ਵੀ ਤੁਸੀਂ ਬਹੂ ਨੂੰ ਹੀ ਆਵਾਜ਼ ਦਿੰਦੇ ਹੋ, ਧੀ ਨੂੰ ਨਹੀਂ। ਤੇ ਕੰਮ ਦੇ ਟਾਈਮ ਤਾਂ ਤੁਹਾਡੀ ਧੀ ਆਉਂਦੀ ਨਹੀਂ ਆ ਤੇ ਬਹੂ ਹਮੇਸ਼ਾ ਨੌਕਰਾਂ ਵਾਂਗ ਤੁਹਾਡੇ ਸਿਰ ਤੇ ਰਹਿੰਦੀ ਆ। ਹਰਲੀਨ ਦੀ ਗੱਲ ਸੁਣ ਕੇ ਸੱਸ ਨੇ ਕਿਹਾ, ਬਹੂ, ਇਹ ਕਿਹੋ ਜਿਹੀਆਂ ਗੱਲਾਂ ਕਰਦੀ ਆਂ ਤੂੰ? ਤਾਂ ਮੁਸਕਰਾਉਂਦੇ ਹੋਏ ਹਰਲੀਨ ਨੇ ਕਿਹਾ, ਕੀ ਗਲਤ ਕਿਹਾ ਆ ਮਾਂ ਜੀ? ਮੈਂ ਤੁਹਾਡੀ ਪੂਰੀ ਜ਼ਿੰਮੇਵਾਰੀ ਤੁਹਾਡੀ ਬਹੂ ਦੀ ਹੀ ਹੁੰਦੀ ਆ, ਧੀ ਦੀ ਨਹੀਂ। ਤੁਹਾਡੇ ਛੋਟੇ ਤੋਂ ਛੋਟੇ ਕੰਮ ਵੀ ਬਹੂ ਹੀ ਕਰਦੀ ਰਹਿੰਦੀ ਆ, ਚਾਹੇ ਲੜਦੀ ਹੋਵੇ, ਝਗੜਦੀ ਹੋਵੇ, ਚਾਹੇ ਤੁਹਾਡੀਆਂ ਨਜ਼ਰਾਂ 'ਚ ਚੰਗੀ ਆ ਜਾਂ ਬੁਰੀ, ਪਰ ਇੱਕ ਰੋਟੀ ਦੀ ਉਮੀਦ ਤੁਸੀਂ ਬਹੂ ਕੋਲੋਂ ਹੀ ਕਰਦੇ ਹੋ, ਧੀ ਕੋਲੋਂ ਨਹੀਂ। ਤੇ ਜਦੋਂ ਤੁਸੀਂ ਬਿਮਾਰ ਹੁੰਦੇ ਹੋ ਤਾਂ ਤੁਹਾਡੀ ਕੁੜੀ ਸਹੁਰਿਆਂ ਤੋਂ ਆ ਕੇ ਤੁਹਾਨੂੰ ਇੱਕ ਗਲਾਸ ਪਾਣੀ ਨਹੀਂ ਦਿੰਦੀ, ਉਹ ਬਹੂ ਹੀ ਦਿੰਦੀ ਆ। ਤਾਂ ਫਿਰ ਜਦੋਂ ਦੇਣ ਦੀ ਗੱਲ ਆਉਂਦੀ ਆ ਤਾਂ ਫਿਰ ਫਰਕ ਕਿਉਂ? ਹਰਲੀਨ ਦੀ ਗੱਲ ਸੁਣ ਕੇ ਸੱਸ ਚੁੱਪ ਹੋ ਜਾਂਦੀ ਆ ਤੇ ਨੇਹਾ ਵੀ ਹੈਰਾਨੀ ਨਾਲ ਹਰਲੀਨ ਦਾ ਮੂੰਹ ਵੇਖਦੇ ਹੋਏ ਕਹਿੰਦੀ ਆ, ਭਾਬੀ, ਤੂੰ ਤਾਂ ਮਾਂ ਨੂੰ ਤਾਨੇ ਮਾਰਦੀ ਆ। ਨਹੀਂ ਦੀਦੀ, ਤਾਨੇ ਨਹੀਂ ਮਾਰਦੀ, ਬਸ ਸ਼ੀਸ਼ਾ ਵਿਖਾ ਰਹੀ ਆ, ਸੱਚਾਈ ਦੱਸ ਰਹੀ ਆ। ਜਦੋਂ ਤੱਕ ਬਹੂ ਨਹੀਂ ਆਈ ਸੀ, ਉਦੋਂ ਤਾਂ ਸਾਰੇ ਬਹੂ ਲਿਆਉਣ ਲਈ ਪਾਗਲ ਹੋਏ ਫਿਰਦੇ ਆ ਤੇ ਵਿਚਾਰੀ ਬਹੂ ਦੇ ਆਉਂਦਿਆਂ ਹੀ ਉਹ ਘਰ 'ਚ ਸਾਰਿਆਂ ਦੀ ਦੁਸ਼ਮਣ ਬਣ ਜਾਂਦੀ ਆ। ਸਹੁਰੇ ਘਰ ਨੌਕਰਾਣੀ ਦੀ ਤਰ੍ਹਾਂ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ, ਫਿਰ ਵੀ ਸਾਰਿਆਂ ਦੀ ਦੁਸ਼ਮਣ। ਘਰ ਦੇ ਇੱਕ ਇੱਕ ਮੈਂਬਰ ਦੀ ਪੂਰੀ ਜ਼ਿੰਮੇਵਾਰੀ ਉਹਦੇ ਉੱਤੇ ਹੀ ਹੁੰਦੀ ਆ, ਫਿਰ ਵੀ ਬਹੂ ਤਾਂ ਪਰਾਈ ਹੀ ਰਹਿੰਦੀ ਆ। ਕੀ ਤੁਹਾਡੀ ਸੱਸ ਵੀ ਤੁਹਾਡੇ ਨਾਲ ਐਵੇਂ ਹੀ ਕਰਦੀ ਆ? ਹਰਲੀਨ ਦੀ ਗੱਲ ਸੁਣ ਕੇ ਨੇਹਾ ਚੁੱਪ ਹੋ ਗਈ ਤਾਂ ਸੱਸ ਨੇ ਕਿਹਾ, ਬਹੂ, ਹੁਣ ਤੂੰ ਜ਼ਬਾਨ ਵੀ ਚਲਾਉਣ ਲੱਗੀ ਆ? ਤਾਂ ਹਰਲੀਨ ਨੇ ਮੁਸਕਰਾਉਂਦੇ ਹੋਏ ਕਿਹਾ, ਉਹ ਤਾਂ ਮਾਂ ਜੀ, ਇਸੇ ਨੂੰ ਤਾਂ ਫਰਕ ਕਹਿੰਦੇ ਆ। ਜੇ ਧੀ ਬੋਲੇ ਤਾਂ ਆਪਣਾ ਦੁੱਖ ਦੱਸਦੀ ਆ ਤੇ ਉਹ ਗੱਲ ਜੇ ਬਹੂ ਕਹੇ ਤਾਂ ਉਹ ਜ਼ਬਾਨ ਚਲਾਉਂਦੀ ਆ। ਮੰਮੀ ਜੀ, ਧੀ ਨੂੰ ਤੁਸੀਂ ਦੇ ਦਵੋ, ਤੁਹਾਡੇ ਦਿਲ 'ਚ ਜੋ ਆਵੇ ਉਹ ਦਵੋ, ਤੁਹਾਡਾ ਪੂਰਾ ਹੱਕ ਆ, ਮਾਂ ਹੋ ਤੁਸੀਂ, ਮੈਨੂੰ ਇਹਦੇ ਨਾਲ ਕੋਈ ਵੀ ਇਤਰਾਜ਼ ਨਹੀਂ ਆ।
ਪਰ ਬਹੂ ਨੂੰ ਵਾਰ-ਵਾਰ ਬੇਗਾਨੀ ਕਹਿ ਕੇ, ਨੌਕਰਾਣੀਆਂ ਦੀ ਤਰ੍ਹਾਂ ਕੰਮ ਕਰਵਾ ਕੇ, ਮੂੰਹ ਤੇ ਪਿਆਰ ਤੇ ਪਿੱਠ ਪਿੱਛੇ ਬੁਰਾਈ ਕਰਨਾ, ਇਹ ਸੱਸ ਦਾ ਪਿਆਰ ਨਹੀਂ, ਸੱਸ ਦੀ ਚਲਾਕੀ ਹੁੰਦੀ ਆ। ਮੰਨਿਆ ਕਿ ਬਹੂ ਕਦੀ ਧੀ ਨਹੀਂ ਬਣ ਸਕਦੀ, ਠੀਕ ਆ, ਪਰ ਸੱਸ ਵੀ ਤਾਂ ਕਦੀ ਮਾਂ ਨਹੀਂ ਬਣਦੀ। ਕਹਿੰਦੇ ਹੋਏ ਹਰਲੀਨ ਉੱਥੋਂ ਚਲੀ ਗਈ, ਪਰ ਉਹਦੀ ਗੱਲ ਮਾਂ ਧੀ ਦੇ ਦਿਲ ਤੇ ਲੱਗ ਗਈ ਤਾਂ ਸੱਸ ਨੇ ਕੁਝ ਵੀ ਨਾ ਕਿਹਾ। ਪਰ ਨੇਹਾ ਤੁਰੰਤ ਉੱਠ ਕੇ ਹਰਲੀਨ ਦੇ ਪਿੱਛੇ ਗਈ ਤੇ ਜਾ ਕੇ ਬੋਲੀ, ਭਾਬੀ, ਇਹ ਤੂੰ ਚੰਗਾ ਨਹੀਂ ਕੀਤਾ। ਮਾਂ ਨੂੰ ਤਾਂ ਜੋ ਕਿਹਾ ਸੋ ਕਿਹਾ ਹੀ, ਪਰ ਤੁਸੀਂ ਮੈਨੂੰ ਵੀ ਬਹੁਤ ਕੁਝ ਸੁਣਾ ਦਿੱਤਾ। ਕੀ ਇਹੋ ਸਿੱਖ ਕੇ ਆਏ ਹੋ ਤੁਸੀਂ ਆਪਣੇ ਪੇਕਿਆਂ ਤੋਂ ਕਿ ਸੱਸ ਤੇ ਨਨਾਣ ਨਾਲ ਕਿਵੇਂ ਗੱਲ ਕਰਦੇ ਆ? ਮੈਂ ਕੁਝ ਦਿਨ ਹੀ ਇੱਥੇ ਰਹਿਣ ਆਈ ਆ, ਕੋਈ ਹਮੇਸ਼ਾ ਲਈ ਤਾਂ ਨਹੀਂ ਰਹੂੰਗੀ ਨਾ ਮੈਂ। ਘੱਟੋ ਘੱਟ ਮੇਰਾ ਤਾਂ ਲਿਹਾਜ਼ ਕਰ ਲੈਂਦੀ। ਤਾਂ ਹਰਲੀਨ ਨੇ ਬੜੇ ਹੀ ਗੰਭੀਰ ਤੇ ਸ਼ਾਂਤ ਹੋ ਕੇ ਕਿਹਾ, ਦੀਦੀ, ਇੱਕ ਗੱਲ ਦੱਸੋ, ਮੰਨਿਆ ਕਿ ਤੁਸੀਂ ਕੁਝ ਦਿਨ ਹੀ ਇੱਥੇ ਆਉਂਦੇ ਹੋ, ਪਰ ਤੁਸੀਂ ਕਦੀ ਵੀ ਇਸ ਘਰ ਨੂੰ ਜੋੜਨ ਵਾਲੀ ਗੱਲ ਕੀਤੀ ਆ? ਬੁਰਾ ਨਾ ਮੰਨਿਓ, ਪਰ ਜਦੋਂ ਵੀ ਮੈਂ ਸੁਣਦੀ ਆ ਤਾਂ ਤੁਸੀਂ ਜਾਂ ਤਾਂ ਮੇਰੀ ਬੁਰਾਈ ਕਰਦੇ ਹੋ ਤੇ ਜਾਂ ਫਿਰ ਮਾਂ ਜੀ ਦੇ ਗਹਿਣਿਆਂ ਤੇ, ਕਦੀ ਕੱਪੜਿਆਂ ਤੇ, ਕਦੀ ਪੈਸਿਆਂ ਤੇ ਨਜ਼ਰ ਰੱਖਦੇ ਹੋ। ਹਰ ਇੱਕ ਚੀਜ਼ ਦੀ ਡਿਮਾਂਡ ਕਰਦੇ ਰਹਿੰਦੇ ਹੋ। ਮੰਨਿਆ ਤੇ ਉਹ ਤੁਹਾਡੀ ਮਾਂ ਆ, ਪਰ ਮੇਰੀ ਵੀ ਤਾਂ ਸੱਸ ਆ ਨਾ। ਸਭ ਕੁਝ ਕਰਦੀ ਆ ਮੈਂ ਉਹਨਾਂ ਲਈ, ਫਿਰ ਵੀ ਉਹਨਾਂ ਉੱਤੇ ਹੱਕ ਨਹੀਂ ਬਣਦਾ ਮੇਰਾ। ਪਰ ਗੱਲ ਇੱਥੇ ਹੱਕ ਦੀ ਨਹੀਂ, ਤੁਸੀਂ ਲੈ ਜਾਓ, ਸਭ ਕੁਝ ਲੈ ਜਾਓ, ਤੁਹਾਡੀ ਮਾਂ ਆ, ਪਰ ਮੈਂ ਲੈ ਕੇ ਜਾਣ ਦਾ ਵੀ ਕੋਈ ਤਰੀਕਾ ਹੁੰਦਾ ਆ ਨਾ। ਤੁਸੀਂ ਹੱਕ ਨਾਲ ਲੈ ਜਾਓ, ਪਰ ਇਹ ਕੀ ਕਿ ਵਾਰ-ਵਾਰ ਬਹੂ ਨੂੰ ਬੇਇੱਜ਼ਤ ਕਰਕੇ ਸਭ ਕੁਝ ਲੈ ਕੇ ਜਾਓਗੇ? ਇਸ ਹਿਸਾਬ ਨਾਲ ਤਾਂ ਮਾਂ ਜੀ ਦੇ ਸਮਾਨ ਦੇ ਨਾਲ-ਨਾਲ ਤੁਸੀਂ ਮਾਂ ਜੀ ਨੂੰ ਵੀ ਲੈ ਜਾਓ ਆਪਣੇ ਘਰ, ਆਖਿਰ ਉਹ ਤੁਹਾਡੀ ਮਾਂ ਆ। ਹਰਲੀਨ ਦੀ ਗੱਲ ਸੁਣ ਕੇ ਇੱਕ ਵਾਰ ਫਿਰ ਨੇਹਾ ਦੀ ਬੋਲਤੀ ਬੰਦ ਹੋ ਗਈ ਤੇ ਗੁੱਸੇ 'ਚ ਉਹ ਮਾਂ ਦੇ ਕੋਲ ਆਈ ਤੇ ਬੋਲੀ, ਮਾਂ, ਤੂੰ ਆਪਣੀ ਬਹੂ ਨੂੰ ਕੁਝ ਜ਼ਿਆਦਾ ਹੀ ਸਿਰ ਤੇ ਚੜ੍ਹਾ ਕੇ ਰੱਖਿਆ ਆ। ਕਿੰਨਾ ਕੁਝ ਸੁਣਾ ਕੇ ਚਲੀ ਗਈ ਆ ਉਹ ਮੈਨੂੰ, ਤੇ ਤੁਸੀਂ ਉਹਨੂੰ ਇੱਕ ਵਾਰ ਵੀ ਕੁਝ ਨਹੀਂ ਕਿਹਾ।
ਇਸ ਤਰ੍ਹਾਂ ਤਾਂ ਉਹ ਇੱਕ ਦਿਨ ਤੁਹਾਡੇ ਸਿਰ ਤੇ ਚੜ੍ਹ ਕੇ ਨੱਚੂਗੀ ਤੇ ਤੁਸੀਂ ਕੁਝ ਨਹੀਂ ਕਰ ਸਕੋਗੇ।" ਤਾਂ ਮਾਂ ਨੇ ਜੋ ਕਿਹਾ, ਉਹਨੂੰ ਸੁਣ ਕੇ ਨੇਹਾ ਹੈਰਾਨ ਹੋ ਗਈ, ਪਰ ਦੋਵੇਂ ਹੀ ਮਾਂ ਧੀ ਦੀ ਗੱਲ ਸੁਣ ਲਈ। ਹਰਲੀਨ ਵਾਪਸ ਆਈ ਤਾਂ ਜਦੋਂ ਉਹਨੇ ਗੱਲ ਸੁਣੀ ਤੇ ਉਹਦੇ ਚਿਹਰੇ ਤੇ ਹਲਕੀ ਜਿਹੀ ਮੁਸਕਾਨ ਆ ਗਈ। ਅਸਲ 'ਚ ਜਦੋਂ ਨੇਹਾ ਗੁੱਸੇ ਵਿੱਚ ਆਪਣੀ ਮਾਂ ਨੂੰ ਦੱਸ ਰਹੀ ਸੀ, ਕਹਿ ਰਹੀ ਸੀ ਕਿ ਮਾਂ, ਭਾਬੀ ਨੂੰ ਕਾਬੂ 'ਚ ਕਰ, ਤਾਂ ਮਾਂ ਨੇ ਕਿਹਾ, "ਪੁੱਤ, ਧਿਆਨ ਨਾਲ ਸਮਝ, ਬਹੂ ਨੇ ਕੁਝ ਵੀ ਗਲਤ ਨਹੀਂ ਕਿਹਾ। ਸ਼ਾਇਦ ਮੈਂ ਹੀ ਧੀ ਦੇ ਮੋਹ 'ਚ ਅੰਨ੍ਹੀ ਹੋ ਗਈ ਸੀ ਤੇ ਆਪਣਾ ਬੁਢਾਪਾ ਖਰਾਬ ਕਰਨ ਦੇ ਚੱਕਰਾਂ 'ਚ ਪੈ ਗਈ ਸੀ। ਕੀ ਗਲਤ ਕਿਹਾ ਆ ਉਹਨੇ? ਸੋਚ, ਮੈਨੂੰ ਜਦੋਂ ਵੀ ਕਿਸੇ ਚੀਜ਼ ਦੀ ਲੋੜ ਪੈਂਦੀ ਆ ਤਾਂ ਮੈਂ ਉਹਨੂੰ ਹੀ ਤਾਂ ਆਵਾਜ਼ ਦਿੰਦੀ ਆ ਨਾ। ਮੇਰੇ ਦੁੱਖ 'ਚ, ਤਕਲੀਫ 'ਚ, ਬਿਮਾਰੀ 'ਚ, ਚਾਹੇ ਉਹਦਾ ਮਨ ਹੋਵੇ ਜਾਂ ਨਾ ਹੋਵੇ, ਫਿਰ ਵੀ ਉਹ ਮੇਰੀ ਸੇਵਾ ਕਰਦੀ ਆ ਨਾ। ਤਾਂ ਪੁੱਤ, ਸਹੀ ਤਾਂ ਕਹਿ ਰਹੀ ਆ ਉਹ। ਜੇ ਇੱਕ ਗਲਾਸ ਪਾਣੀ ਵੀ ਦਿੰਦੀ ਆ ਤਾਂ ਉਹ ਦਿੰਦੀ ਆ ਨਾ, ਤੇ ਫਿਰ ਮੈਂ ਵੀ ਤਾਂ ਉਸੇ ਨੂੰ ਬੁਰੀ ਬਣਾ ਰਹੀ ਆ ਨਾ। ਪੁੱਤ, ਤੂੰ ਉਹ ਕਹਾਵਤ ਤਾਂ ਸੁਣੀ ਆ ਨਾ ਕਿ ਭੁੱਖੇ ਢਿੱਡ ਰਹਿਣ ਤੋਂ ਚੰਗੀ ਆ ਬਹੂ ਦੀ ਜੂਠ। ਪੁੱਤ, ਜਦੋਂ ਮੈਂ ਉਹਦੇ ਨਾਲ ਹੀ ਰਹਿਣਾ ਆ ਤਾਂ ਮੈਂ ਕਿਉਂ ਆਪਣਾ ਬੁਢਾਪਾ ਬਰਬਾਦ ਕਰਾਂ? ਤੇ ਤੈਨੂੰ ਵੀ ਦੱਸ ਰਹੀ ਆ, ਉਹਦੀਆਂ ਗੱਲਾਂ ਦਾ ਬੁਰਾ ਮੰਨਣ ਦੀ ਬਜਾਏ ਉਹਦੀਆਂ ਗੱਲਾਂ ਨੂੰ ਸਮਝ। ਜੇ ਐਵੇਂ ਹੀ ਤੂੰ ਉਹਦੇ ਤੇ ਰੋਬ ਪਾਉਂਦੀ ਰਹੀ ਨਾ, ਤਾਂ ਮੈਂ ਅੱਜ ਹਾਂ ਕੱਲ੍ਹ ਨਹੀਂ, ਮੇਰੇ ਬਾਅਦ ਉਸੇ ਦਾ ਰਾਜ ਹੋਣਾ ਆ ਇਸ ਘਰ ਤੇ। ਫਿਰ ਤੇਰੇ ਪੇਕੇ ਵੀ ਛੁੱਟ ਜਾਣੇ ਆ। ਤਾਂ ਬਿਹਤਰ ਇਹੋ ਹੋਊਗਾ ਕਿ ਆਪਣੀ ਭਾਬੀ ਨਾਲ ਤੂੰ ਵੀ ਬਣਾ ਕੇ ਰੱਖ। ਤੇ ਹਾਂ, ਮੈਂ ਆਪਣੀ ਸੋਨੇ ਦੀ ਚੂੜੀ ਤੇ ਅੰਗੂਠੀ ਬਾਰੇ ਉਹਨੂੰ ਵੀ ਇੱਕ ਵਾਰ ਪੁੱਛ ਲੂੰਗੀ। ਕੋਈ ਇੱਕ ਚੀਜ਼ ਉਹਨੂੰ ਵੀ ਦੇ ਦੂੰਗੀ ਤੇ ਇੱਕ ਚੀਜ਼ ਤੂੰ ਲੈ ਜਾਈਂ। ਗਲਤ ਨਹੀਂ ਕਿਹਾ ਪੁੱਤ ਉਹਨੇ ਕੁਝ ਵੀ। ਅਸੀਂ ਬਸ ਬਹੂ ਕੋਲੋਂ ਧੀ ਬਣਨ ਦੀ ਉਮੀਦ ਕਰਦੇ ਆਂ ਤੇ ਆਪ ਖੁਦ ਮਾਂ ਨਹੀਂ ਬਣ ਪਾਉਂਦੇ।" ਕਹਿੰਦੇ ਹੋਏ ਮਾਂ ਚੁੱਪ ਹੋ ਗਈ। ਨੇਹਾ ਹੈਰਾਨੀ ਨਾਲ ਆਪਣੀ ਮਾਂ ਵੱਲ ਵੇਖ ਰਹੀ ਸੀ ਤੇ ਮਨ ਹੀ ਮਨ ਸੋਚ ਰਹੀ ਸੀ ਕਿ ਇਹ ਅਚਾਨਕ ਮੰਮੀ ਵਿੱਚ ਬਦਲਾਵ ਕਿਵੇਂ ਆ ਗਿਆ।
ਪਰ ਇੱਧਰ ਕਮਰੇ ਤੋਂ ਬਾਹਰ ਖੜੀ ਹਰਲੀਨ ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਖੁਸ਼ ਹੋ ਗਈ। ਬਸ ਇਹੋ ਤਾਂ ਚਾਹੀਦਾ ਸੀ ਉਹਨੂੰ ਇਸ ਘਰ 'ਚ। ਨਾ ਹੀ ਉਹਨੂੰ ਪੈਸਿਆਂ ਦਾ ਕੋਈ ਲਾਲਚ ਸੀ ਤੇ ਨਾ ਹੀ ਗਹਿਣਿਆਂ ਦਾ, ਤੇ ਨਾ ਹੀ ਘਰ ਦੀ ਮਾਲਕਣ ਬਣਨ ਦਾ। ਹਾਂ, ਲਾਲਚ ਸੀ ਤਾਂ ਬਸ ਸਹੁਰੇ ਘਰ ਇੱਜ਼ਤ ਪਾਉਣ ਦਾ, ਚੰਗੀ ਬਹੂ ਬਣਨ ਦਾ, ਜੋ ਸ਼ਾਇਦ ਹੁਣ ਜਾ ਕੇ ਮੁਮਕਿਨ ਹੋਇਆ ਸੀ। ਜਦੋਂ ਮਾਂ ਹੀ ਬਹੂ ਦੇ ਖਿਲਾਫ ਕੁਝ ਨਹੀਂ ਬੋਲੂਗੀ ਤਾਂ ਭਲਾ ਧੀ ਦੀ ਹਿੰਮਤ ਕਿਵੇਂ ਹੋਵੇਗੀ ਆਪਣੀ ਭਾਬੀ ਦੇ ਖਿਲਾਫ ਕੁਝ ਬੋਲਣ ਦੀ? ਤਾਂ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।